ਭਾਰਤ ਨੇ ਇਹ ਪੇਸ਼ਕਸ਼ ਕਰ ਦਿੱਤੀ ਹੈ ਚੀਨ ਨੂੰ ਕਿ ਅਸੀਂ ਆਪਣੀਆਂ ਫੌਜਾਂ ਨੇ ਜਿਹੜੀਆਂ ਸਰਹੱਦਾਂ ਤੋਂ ਹਟਾ ਲਵਾਂਗੇ, ਚੀਨ ਦੇ ਨਾਲ ਜਿਹੜੀਆਂ ਸਰਹੱਦਾਂ ਲੱਗਦੀਆਂ ਨੇ, ਪਰ ਇਹ ਪੱਕਿਆਂ ਕੀਤਾ ਜਾਵੇ ਕਿ ਪਾਕਿਸਤਾਨ ਭਾਰਤ ਤੇ ਹਮਲਾ ਨਹੀਂ ਕਰੇਗਾ। ਇਹ ਬੜੀ ਡੂੰਘੀ ਗੱਲ ਹੈ, ਹਟਵੀਂ ਗੱਲ ਹੈ, ਵੱਡੀ ਗੱਲ ਹੈ ਤੇ ਇਹ ਇੱਕ ਤਰੀਕੇ ਨਾਲ ਭਾਰਤ ਦੀ ਕਮਜ਼ੋਰੀ, ਮਤਲਬ ਜਿਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਭਾਰਤ ਨੂੰ, ਜਿਸ ਤਰੀਕੇ ਨਾਲ ਦੁਨੀਆ ਦੀ ਪੰਜਵੀਂ ਵੱਡੀ ਇਕਨੋਮੀ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਇੱਕ ਵੱਡੀ ਤਾਕਤ ਬਣਾ ਕੇ ਪੇਸ਼ ਕੀਤਾ ਜਾ ਰਿਹਾ ਭਾਰਤੀ ਮੀਡੀਆ ਵੱਲੋਂ, ਉਸ ਦੇ ਸਬੰਧ ਦੇ ਵਿੱਚ ਇੱਕ ਬਹੁਤ, ਮੈਂ ਕਹਾਂਗਾ ਕਿ ਤਕਰੀਬਨ ਤਕਰੀਬਨ ਹੱਥ ਖੜ੍ਹੇ ਕਰ ਦਿੱਤੇ ਨੇ ਭਾਰਤ ਨੇ, ਤਕਰੀਬਨ ਮਤਲਬ ਹੱਥ ਖੜ੍ਹੇ ਹੋ ਗਏ ਨੇ। ਸੋ ਇਸ ਸਾਰੀ ਡਿਵੈਲਪਮੈਂਟ, ਇਹ ਕੋਈ ਮਤਲਬ ਛੋਟੀ ਡਿਵੈਲਪਮੈਂਟ ਨਹੀਂ ਹੈਗੀ। ਇਸ ਸਾਰੀ ਡਿਵੈਲਪਮੈਂਟ ਦੇ ਵਿੱਚ ਭਾਰਤ ਦਾ ਰੋਲ ਕੀ ਹੈ, ਸੀਤਾ ਦਾ, ਸਰੂਪਨਖਾ ਦਾ ਕੀ ਹੈ ਤੇ ਜਾਂ ਦਰੋਪਦੀ ਦਾ? ਪਰ ਇੱਕ ਗੱਲ ਤਾਂ ਪੱਕੀ ਹੈ ਕਿ ਇਸ ਰਮਾਇਣ ਦੇ ਵਿੱਚ ਜਿਹੜੀ ਰਾਵਣ ਦੀ ਭੂਮਿਕਾ, ਉਹ ਹਾਲ ਦੀ ਘੜੀ ਜਿਹੜੇ ਖਾਸ ਕਰਕੇ ਦੱਖਣ ਏਸ਼ੀਆ ਦੇ ਭਾਰਤੀ ਸੰਸਕ੍ਰਿਤੀ, ਭਾਰਤੀ ਸੱਭਿਆਚਾਰ ਨੂੰ ਸਮਝਣ ਵਾਲੇ ਜਿਹੜੇ ਪੋਲੀਟੀਕਲ ਐਕਸਪਰਟ ਨੇ, ਉਹ ਭਾਰਤ ਨੂੰ ਸੀਤਾ ਦੇ ਤੌਰ ਤੇ ਮੰਨਦੇ ਨੇ ਤੇ ਚੀਨ ਜਾਂ ਰੂਸ ਜਾਂ ਅਮਰੀਕਾ ਦੇ ਵਿੱਚੋਂ ਕਿਸੇ ਇੱਕ ਨੂੰ ਰਾਵਣ ਦੀ ਭੂਮਿਕਾ ਦੇ ਵਿੱਚ ਦੇਖਣ ਅਤੇ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ।